اج کل جیہڑے بہتے ودیشاں 'ਚ ਜਾਂਦੇ ਨੇ ਨਾ ਲੋਭ ਦੇ ਕਾਰਨ ਗੈਰੀ, ਇਹ ਉਹਨਾਂ ਦੇ ਉੱਤੇ ਬਣਿਆ ਗੀਤ। ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ, ਲੋਕੀ ਦਿੰਦੇ ਦੇਸ ਨਿਕਾਲਾ। ਅੰਗਰੇਜ਼ ਦੁਖੀ ਕਰਕੇ ਆਪਾਂ ਪੰਜਾਬ ਚੋਂ ਕੱਢੇ, ਅੱਜ ਮੂਹਰੇ ਉਹਨਾਂ ਦੇ ਗਏ ਹੱਥ ਕਾਸ ਤੋਂ ਅੱਡੇ। ਹੁਣ ਲੋਭੀ ਲੋਕਾਂ ਨੂੰ ਹੋ ਗਿਆ ਲੋਭ ਬਹੁਤ ਹੀ ਬਾਹਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਅੰਗਰੇਜ਼ ਘੂਰਦੇ ਨੇ ਅਸੀਂ ਤੁਸੀਂ ਪੰਜਾਬ ਚੋਂ ਕੱਢੇ, ਹੁਣ ਮੂਹਰੇ ਬੋਲਦੇ ਨੀ, ਰਹਿ ਜਾਂਦੇ ਨੇ ਮੂੰਹ ਅੱਡੇ। ਜਾਂ ਮਜਬੂਰ ਹੋ ਗਏ, ਗਿਆ ਲੱਗ ਜੀਭ ਨੂੰ ਤਾਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਉਹਨਾਂ ਦੀਆਂ ਹਰਕਤਾਂ ਨੂੰ ਅਸੀਂ ਨੀ ਕਵਿਤਾ ਵਿੱਚ ਲਿਆਉਂਦੇ, ਉਹ ਉਹ ਕੁਛ ਕਰਦੇ ਨੇ, ਉਹ ਜੋ ਕੁਛ ਕਰਨਾ ਚਾਹੁੰਦੇ। ਭਾਂਡੇ ਜੂਠੇ ਮਾਂਜ ਰਹੀਆਂ, ਭਾਵੇਂ ਉਹ ਮਾਘ ਦਾ ਪਾਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਪਹਿਲਾਂ ਸੁੱਖਾਂ ਸੁੱਖਦੀਆਂ ਸੀ, ਸਾਡੇ ਘਰ ਵਿੱਚ ਧੀ ਪੁੱਤ ਆਵੇ, ਹੁਣ ਸੁੱਖਾਂ ਸੁੱਖਦੇ ਨੇ, ਉਹ ਸਾਨੂੰ ਛੱਡ ਵਿਦੇਸ ਸਿਧਾਵੇ। ਜਦ ਪੈਸਾ ਆ ਜੂਗਾ, ਸਾਡੇ ਹੋ ਜੂ ਘਰੇ ਉਜਾਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਜਦ ਵਿੱਚ ਵਿਦੇਸਾਂ ਦੇ ਧੀ ਪੁੱਤ ਵਿਆਹ ਆਪਣੇ ਕਰਵਾਉਂਦੇ, ਕੋਈ ਪਾਣੀ ਬਾਹਰ ਪੀ ਕੇ ਨਾ ਹੁਣ ਠੰਡ ਕਾਲਜੇ ਪਾਉਂਦੇ। ਪਿਓ ਵਿੱਚ ਪੰਜਾਬ ਫਿਰੇ ਸੀ ਜੋ ਜੰਨ ਚੜ੍ਹਨ ਨੂੰ ਕਾਹਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਮੱਤ ਮਾਰੀ ਲੋਭ ਥੋਡੀ, ਥੋਨੂੰ ਕੁਝ ਨਹੀਂ ਸਮਝ ਵਿੱਚ ਆਉਂਦਾ। ਹੁਣ ਪੋਤੇ ਪੋਤੀ ਨੂੰ ਨਾ ਕੋਈ ਗੋਦੀ ਚੱਕ ਖਿਲਾਉਂਦਾ। ਹੁਣ ਵਿੱਚ ਮੋਬਾਈਲਾਂ ਦੇ ਦੇਖਦੇ ਗੋਰਾ ਹੈ ਜਾਂ ਕਾਲਾ, ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ।
ਪੈਸਾ ਓਨਾ ਮਿਲਣਾ ਏ ਜਿੰਨਾ ਆਏ ਲੇਖ ਲਿਖਿਆ ਕੇ, ਵੱਧ ਕੌਡੀ ਮਿਲਣੀ ਨਾ ਲੋਭ ਦੇ ਘੋੜੇ ਤਾਈਂ ਭਜਾ ਕੇ। ਰੱਬ ਭੁੱਲ ਗਿਆ ਥੋਨੂੰ, ਫਿਰਦੀ ਸਦਾ ਲੋਭ ਦੀ ਮਾਲਾ। ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਤੁਸੀਂ ਮਾਂ ਪਿਓ ਇਹਨਾਂ ਦੇ, ਇਹੋ ਧੀ ਪੁੱਤ ਨੇ ਥੋਡੇ। ਇੱਥੇ ਉੱਥੇ ਮਰਿਆਂ ਨੂੰ ਲਾਉਣੇ ਨਹੀਂ ਕਿਸੇ ਹੁਣ ਮੋਢੇ। ਇਹ ਸਭ ਕੁਛ ਜਾਣ ਰਹੇ, ਕਰਦੇ ਫੇਰ ਨਹੀਂ ਕਿਉਂ ਟਾਲਾ। ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਪੰਜਾਬ ਖਾ ਲਿਆ ਲੀਡਰਾਂ ਨੇ, ਜਿਹੜੇ ਸਾਡੇ ਮੁਖੀ ਕਹਾਉਂਦੇ। ਕਿਉਂ ਵੋਟਾਂ ਮੰਗਦੇ ਓ, ਅਸੀਂ ਨਹੀਂ ਵੋਟ ਤੁਸਾਂ ਨੂੰ ਪਾਉਂਦੇ। ਅਸੀਂ ਅੰਦਰੋਂ ਰੋਨੇ ਆਂ, ਸਾਡੇ ਨਹੀਂ ਬੋਲ, ਭਾਵੇਂ ਨਹੀਂ ਬੋਲਦੇ ਬਾਹਲਾ। ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ। ਭਗਵਾਨ ਕਵੀਸ਼ਰ ਨੇ ਇਹ ਸੰਦ ਰੋ ਕੇ ਪੂਰ ਚੜ੍ਹਾਇਆ। ਮੈਂ ਤਾਂ ਇਹ ਲਿਖਿਆ ਸੀ, ਮੇਰੇ ਕੋਲੇ ਕੋਈ ਕੁਰਲਾਇਆ। ਰੋਂਦਾ ਵਿੱਚ ਸ਼ਮਲੇ ਦੇ, ਉਹਨੂੰ ਲੱਗ ਰਿਹਾ ਸੀ ਪਾਲਾ, ਉਹਨੂੰ ਲੱਗ ਰਿਹਾ ਸੀ ਪਾਲਾ। ਕਿਉਂ ਧੀਆਂ ਪੁੱਤਾਂ ਨੂੰ ਲੋਕੀ ਦਿੰਦੇ ਦੇਸ ਨਿਕਾਲਾ, ਲੋਕੀ ਦਿੰਦੇ ਦੇਸ ਨਿਕਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਭਲਾ।